ਕੀ ਨਾਮ ਤੁਹਾਡਾ?
ਪ੍ਰੇਮ।
ਹੈਂ?
ਪ੍ਰੇਮ।
ਤੇ ਕੀ ਕਾਰਨ ਹੈ ਜਿਹੜਾ ਸੱਟ ਵੱਜੀ ਆ?
ਇਹ ਮੈਂ ਗੱਡੀ ਤੋਂ ਮੋੜਦਾ ਪਿਆ ਸੀ ਤੇ ਮੋਟਰਸਾਈਕਲ ਤੋਂ ਸਿੱਧਾ ਅੰਦਰ ਠੋਕਿਆ, ਮੇਰੇ ਪੈਰ 'ਚ ਮਾਰੇ, ਸਿੱਧਾ ਪੈਰ 'ਚ ਮਾਰੇ ਉੱਥੇ।
ਕਿੱਥੋਂ ਆ ਰਹੇ ਸੀ?
ਮੈਂ ਮਲੋਟ ਤੋਂ ਆਂਦਾ ਪਿਆ ਸੀ, ਜਾਣਾ ਜਲਾਲਾਬਾਦ ਜੰਮੂ ਵਾਸਤੇ।
ਅੱਛਾ, ਤੇ ਮੋਟਰ ਕਿੰਨੀ ਕੁ ਸੱਟ ਵੱਜੀ ਆ?
ਸੱਟ ਕੀ ਹੁਣ ਪਤਾ ਕੀ, ਸੱਟ ਬਹੁਤ ਵੱਜੀ ਹੈ, ਸੱਟ ਵੱਜੀ, ਅੰਦਰ ਵੱਜੀ ਵੀ, ਕਿੰਨ ਦੱਸਾਂ।
ਕਾਰਨ ਹੈ ਜਿਹੜਾ ਹੁਣ ਇੱਥੇ acsident ਹੋਇਆ?
ਵੀਰ ਜੀ, ਰਸ਼ ਹੋਣ ਕਰਕੇ ਇਹ ਜਿਹੜਾ ਮੋੜ ਹੈ, ਉਹ ਦੋਵੇਂ ਆਹਮੋ ਸਾਹਮਣੇ ਟਕਰਾਅ ਹੋਇਆ ਹੈ। ਠੀਕ ਹੈ, ਉਹਨਾਂ ਦੋਵਾਂ ਵਿਚਾਰੇ ਸੱਟਾਂ ਲੱਗ ਗਈਆਂ, ਗਰੀਬ ਬੰਦੇ ਨੇ। ਤੇ ਜਿੰਨਾ ਵੀ ਹੋ ਸਕੇ ਵੀ ਵਹੀਕਲ ਥੋੜਾ ਜਿਹਾ ਮੋੜ ਕੋੜ ਤੋਂ ਵੀ
ਸੰਭਾਲ ਕੇ।
ਤੇਜ਼ ਦੋਵੇਂ ਸੀ।
ਤੇਜ਼ ਦੋਵੇਂ ਸੀ।
ਤੇਜ਼ ਦੋਵੇਂ ਸੀ।
ਤੇ ਬਚਾਅ ਹੋ ਗਿਆ, ਬਾਕੀ
ਸੱਟ ਲੱਗ ਗਈਆਂ ਨੇ ਸੱਟਾਂ।
ਸੱਟਾਂ ਲੱਗ ਗਈਆਂ।
ਤੇ ਬਚਾਅ ਹੋ ਗਿਆ।
ਮੋੜ ਬਣਦਾ।
ਤੇ ਮੋੜ ਬਣਦਾ ਜੀ।
ਮੋੜ ਬਣਦਾ।
ਤੇ ਜਿੰਨਾ ਵੀ ਹੋ ਸਕੇ ਮੇਰਾ ਵੀਰ, ਜਿੰਨਾ ਵੀ ਹੋ ਸਕੇ ਥੋੜਾ ਸਹਿਜ ਨਾਲ ਲਾਂਘਾ ਟੱਪਾ ਵੇਖ ਕੇ ਤੇ ਅੱਗੇ ਤੋਂ ਬਚਾਅ ਕਰੋ। ਮਿਹਰਬਾਨੀ।
ਤੇ ਮੋਟਰਸਾਈਕਲ ਵਾਲੇ ਦੇ ਕਿੰਨੀ ਕੁ ਸੱਟ ਵੱਜੀ ਆ?
ਉਹਦੇ ਗੋਡੇ ਤੇ ਵੱਜੀ ਇੱਥੇ।
ਗੋਡੇ ਤੇ?
ਗੋਡਾ ਵੀ ਟੁੱਟ ਗਿਆ ਸਮਝ।
ਅੱਗੇ ਤੋਂ ਕੋਈ ਇਹੋ ਜਿਹਾ ਹਾਦਸਾ ਨਾ ਹੋਵੇ, ਕੀ ਕਹਿਣਾ ਚਾਹੋਗੇ?
ਇਹ ਹਾਦਸਾ ਨਾ ਹੀ ਹੋਣਾ ਚਾਹੀਦਾ, ਚੰਗਾ ਹੀ ਹੈ ਕਿ।
ਆਰਾਮ ਨਾਲ ਚੱਲਣਾ ਚਾਹੀਦਾ।
ਆਰਾਮ ਨਾਲ।
ਦੇਖ ਕੇ, ਦੇਖ ਕੇ ਮੁੜਨਾ ਚਾਹੀਦਾ, ਆਸੇ ਪਾਸੇ ਦੇਖ ਕੇ ਵੀਰ ਜੀ, ਕਿਉਂਕਿ acsident ਬਹੁਤ ਹੋ ਰਹੇ ਨੇ।
ਧੰਨਵਾਦ।
Delhi crime nationalnews, नज़र सब पर।